ਪਹਿਲਾਂ ਕਿੱਥੇ ਤੁਸੀਂ ਇਲਾਜ ਕਰਾਇਆ ਸੀ ਤੇ ਉਦੋਂ ਡਾਕਟਰਾਂ ਨੇ ਕੀ ਕਿਹਾ ਸੀ?
ਹੈਗਾ ਪ੍ਰੋਪਰ। ਵੇਖੋ, ਕਾਫੀ ਥਾਈਂ ਅੱਡੋ ਅੱਡ ਡਾਕਟਰਾਂ ਨੂੰ ਬਹੁਤਾਂ ਨੂੰ ਦਿਖਾਇਆ, ਕੋਈ ਕਿਸ ਤਰ੍ਹਾਂ ਤਰੀਕੇ ਨਾਲ ਦੱਸਦਾ, ਕੋਈ ਕਿਸ ਤਰ੍ਹਾਂ, ਕੋਈ ਆਪਰੇਸ਼ਨ ਦੱਸਦਾ, ਕੋਈ ਇਲਾਜ ਵੱਖ ਵੱਖ ਤਰ੍ਹਾਂ ਦਿਖਾਇਆ ਤਾਂ ਬਹੁਤ ਥਾਈਂ ਆ।
ਪਰ ਇਦਾਂ ਹੋ ਸਕਦਾ ਕਹਿੰਦੇ ਦੋ ਮਿੰਟ ਦੇ ਵਿੱਚ, ਪਹਿਲਾਂ ਝੁਕ ਨਹੀਂ ਹੁੰਦਾ ਸੀ, ਹੁਣ ਅਸੀਂ ਝੁਕ ਲੈਂਦੇ ਆ।
ਨਹੀਂ, ਉਹ ਤਾਂ ਮੈਂ ਪਹਿਲਾਂ ਦੱਸ ਕੇ ਹਟਿਆ ਨਾ ਵੀ ਪਹਿਲਾਂ ਨਹੀਂ ਝੁਕੀਦਾ ਸੀ, ਹੁਣ ਝੁਕ ਲੈਂਦੇ ਹਾਂ।
ਓਕੇ,
ਆ ਤੁਸੀਂ ਦੇਖ ਲਓ ਵੀ ਆਏ ਸੀ, ਕਹਿੰਦੇ ਝੁਕ ਨਹੀਂ ਹੁੰਦਾ ਸੀ, ਪਰ ਹੁਣ ਦੋ ਮਿੰਟ ਦੇ ਵਿੱਚ ਵੈਦ ਜੀ ਨੇ ਇਲਾਜ ਕੀਤਾ, ਝੁਕ ਵੀ ਗਏ ਤੇ ਰਿਲੀਫ ਵੀ ਆ। ਡੇਢ ਇੰਚ ਲੱਤ ਛੋਟੀ ਸੀ, ਉਹ ਵੀ ਬਰੋਬਰ ਹੋ ਗਈ ਆ।
ਇੱਥੇ ਜਕੜਨਾ।
ਅੱਛਾ, ਇੱਥੇ ਦਰਦ ਆਇਆ।
ਹਾਂਜੀ, ਆਹ ਜਿਹੜਾ ਮਣਕਾ ਆਹ ਇਹ ਲਾਸਟ ਵਾਲਾ ਐ ਉੱਠਿਆ ਹੈ ਬਸ, ਠੀਕ ਹੈ।
ਹੂੰ ਹੂੰ
ਆ ਹੁਣੇ ਆਪਾਂ ਕਰ ਦੇਣਾ, ਇੱਕ ਮਿੰਟ ਲੱਗਣਾ। ਓਕੇ ਓਕੇ ਓਕੇ, ਛੱਡ ਦਿਓ।
ਭਾਵੇਂ ਕਹਿੰਦੇ ਤੁਹਾਡੇ ਗੋਡੇ ਦੁਖਣ, ਮੋਢੇ ਦੁਖਣ, ਸਰਵਾਈਕਲ ਹੋਵੇ, ਡਿਸਕ ਦੀ ਪ੍ਰੋਬਲਮ ਹੋਵੇ, ਤੁਹਾਡਾ ਬਿਨਾਂ ਆਪਰੇਸ਼ਨ, ਬਿਨਾਂ ਪੱਟੀ, ਬਿਨਾਂ ਟੀਕਾ ਇਲਾਜ ਇੱਥੇ ਕੀਤਾ ਜਾਂਦਾ ਆ। ਪਹਿਲੀ ਰਹੇ ਹੋ ਤੇ ਜਦੋਂ ਇੱਥੇ ਆਏ ਹੋ ਤੁਸੀਂ ਵੈਦ ਜੀ ਨੂੰ ਦਿਖਾਇਆ, ਫਰਕ ਕੀ ਲੱਗਾ ਤੇ ਕਿੰਨਾ ਟਾਈਮ ਲੱਗਾ?
ਮਿੰਟ ਦੋ ਤਿੰਨ ਹੀ ਲੱਗੇ ਨੇ ਵੈਸੇ ਜੀ, ਬਹੁਤ ਹੀ ਆ ਐਂ ਸਮਝ ਨੜਿਨਵੇਂ ਪਰਸੈਂਟ ਮੈਨੂੰ ਰਿਲੈਕਸ ਆ ਹੁਣ।
ਜਿਵੇਂ ਆ ਕਿਸੇ ਦੀ ਬਾਂਹ ਡੈਮੇਜ ਹੈ, ਜਦੋਂ ਆਪਾਂ ਨੂੰ ਐ ਐਕਸਰਸਾਈਜ਼ ਕਰਾਉਣੀ ਚਾਲੂ ਕਰਤੀ ਤਾਂ ਇਹ ਮੈਂ ਪੋਜ਼ਿਟਿਵ ਸੋਚ ਰੱਖਦਾ ਕਿ ਇਹ ਚਾਲੂ ਹੋ ਸਕਦੀ।
ਹੂੰ
ਬਲੱਡ ਦੇ ਵਿੱਚੋਂ ਨਸ਼ੇ ਵਾਲੇ ਕਿਰਮਾਂ ਨੂੰ ਮਾਰਨ ਲਈ ਦਵਾਈ ਦਿੰਦੇ ਆ, ਨਾ ਕਿ ਨਸ਼ੇ ਦੀ ਜਗ੍ਹਾ ਨਸ਼ਾ ਦੇ ਕੇ ਮੈਂ ਤੋੜ ਨਹੀਂ ਹਟਾਉਂਦਾ।
ਹੂੰ ਅੱਜ ਕੱਲ੍ਹ ਲੋਕ ਬੜੇ ਪਰੇਸ਼ਾਨ ਹਨ, ਕਿਸੇ ਦਾ ਗੋਡਾ ਦੁਖਦਾ, ਕਿਸੇ ਦਾ ਮੋਢਾ ਦੁਖਦਾ, ਕਿਸੇ ਨੂੰ ਸਰਵਾਈਕਲ ਆ ਤੇ ਕੋਈ ਮਰੀਜ਼ ਆਪਣਾ ਜਿਹੜਾ ਕਿ ਡਿਸਕ ਦੀ ਪ੍ਰੋਬਲਮ ਤੇ ਕੋਈ ਨਸ਼ੇ ਦਾ ਆਦੀ ਹੈਗਾ। ਪਰ ਜਦੋਂ ਅਸੀਂ ਬਾਬਾ ਸ਼੍ਰੀ ਚੰਦ ਦੇਸੀ ਦਵਾਖਾਨਾ ਮੁੱਲਾਂਪੁਰ ਆਉਂਦੇ ਹੋ, ਇੱਥੇ ਇੱਕ ਬੜੀ ਚੈਲੰਜ ਵਾਲੀ ਗੱਲ ਦੇਖਣ ਨੂੰ ਮਿਲੀ ਆ। ਵੈਦ ਜੀ ਇੱਕ ਬਹੁਤ ਵੱਡਾ ਚੈਲੰਜ ਕਰਦੇ ਆ, ਬੜਾ ਵੱਡਾ ਦਾਅਵਾ ਕਰਦੇ ਆ, ਭਾਵੇਂ ਕਹਿੰਦੇ ਤੁਹਾਡੇ ਗੋਡੇ ਦੁਖਣ, ਮੋਢੇ ਦੁਖਣ, ਸਰਵਾਈਕਲ ਹੋਵੇ, ਡਿਸਕ ਦੀ ਪ੍ਰੋਬਲਮ ਹੋਵੇ, ਤੁਹਾਡਾ ਬਿਨਾਂ ਆਪਰੇਸ਼ਨ, ਬਿਨਾਂ ਪੱਟੀ, ਬਿਨਾਂ ਟੀਕਾ ਇਲਾਜ ਇੱਥੇ ਕੀਤਾ ਜਾਂਦਾ ਆ। ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਆ, ਜਿਨ੍ਹਾਂ ਨੂੰ ਕਹਿੰਦੇ ਵੀ ਭਾਈ ਆਓ ਆਪਰੇਸ਼ਨ ਕਰਾਉਣਾ ਪੈਣਾ, ਕਿਸੇ ਦਾ ਤਿੰਨ ਲੱਖ ਲੱਗਣਾ, ਕਿਸੇ ਦਾ ਚਾਰ ਲੱਖ ਲੱਗਣਾ, ਪਰ ਇਹ ਸਿਰਫ ਆਪਣੇ ਹੱਥ ਦੀ ਸਫਾਈ ਦੇ ਨਾਲ, ਦੇਸੀ ਦਵਾਈ ਦੇ ਨਾਲ ਗੋਡੇ ਮੋਢੇ ਸਾਰੇ ਸੈੱਟ ਕਰ ਰਹੇ ਆ। ਤੇ ਲੋਕ ਤੁਸੀਂ ਦੇਖ ਸਕਦੇ ਹੋ, ਅੰਦਰ ਜਾ ਕੇ ਦਿਖਾਉਂਦੇ ਆ ਵੀ ਬੜੀ ਦੂਰੋਂ ਦੂਰੋਂ ਆ ਰਹੇ ਆ। ਲੋਕਾਂ ਨੂੰ ਰਿਜ਼ਲਟ ਕਿੰਨਾ ਕੁ ਮਿਲਦਾ ਆ ਤੇ ਵੈਦ ਜੀ ਕਿਵੇਂ ਕੰਮ ਕਰਦੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਤਾਂ ਜੋ ਕਿ ਜਿਹੜੇ ਮਰੀਜ਼ ਲੱਖਾਂ ਰੁਪਈਏ ਹਸਪਤਾਲਾਂ ਵਿੱਚ ਲਾ ਰਹੇ ਆ, ਬਾਰ-ਬਾਰ ਧੱਕੇ ਖਾ ਰਹੇ ਆ, ਉਹਨਾਂ ਨੂੰ ਪੈਸਾ ਵੀ ਬਚ ਜਾਵੇ, ਉਹਨਾਂ ਦਾ ਟਾਈਮ ਵੀ ਬਚ ਜਾਵੇ ਤੇ ਉਹ ਆਪਣੇ ਆਪ ਨੂੰ ਠੀਕ ਵੀ ਕਰ ਲੈਣ। ਆਪਾਂ ਅੰਦਰ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸੋ ਤੁਸੀਂ ਦੇਖ ਲਿਆ ਬਾਹਰ ਬਹੁਤ ਸਾਰਾ ਰਸ਼ ਹੈਗਾ, ਲੋਕ ਦੂਰੋਂ ਦੂਰੋਂ ਆਏ ਆ। ਲੋਕਾਂ ਨਾਲ ਗੱਲ ਵੀ ਕੀਤੀ, ਕੋਈ ਪੰਜ ਸਾਲ ਹਸਪਤਾਲ 'ਚ ਗੇੜੇ ਮਾਰ ਕੇ ਆਇਆ, ਕੋਈ ਦੋ ਸਾਲ ਮਾਰ ਕੇ ਆਇਆ, ਕਿਸੇ ਨੇ ਡਾਕਟਰ ਨੇ ਉਹਨੂੰ ਚਾਰ ਲੱਖ ਦਾ ਇਲਾਜ ਦੱਸਤਾ, ਕਿਸੇ ਨੇ ਦੋ ਲੱਖ ਰੁਪਏ ਦੱਸਤਾ, ਕਿਸੇ ਨੇ ਕਿਹਾ ਵੀ ਤੁਸੀਂ ਆਪਰੇਸ਼ਨ ਕਰਾ ਲਓ। ਪਰ ਜਦੋਂ ਵੈਦ ਜੀ ਕੋਲ ਆਏ, ਇੱਕ ਕਰਿਸ਼ਮਾ ਤਾਂ ਇਹ ਦੇਖਣ ਨੂੰ ਮਿਲਿਆ ਵੀ ਇੱਕ ਲੇਡੀ ਇੱਥੇ ਆਏ, ਤੁਹਾਨੂੰ ਮਿਲਾਵਾਂਗੇ, ਮੁੜ ਨਹੀਂ ਹੁੰਦਾ ਸੀ, ਬੈਠ ਨਹੀਂ ਹੁੰਦਾ ਸੀ, ਚੱਲਣਾ ਵੀ ਔਖਾ ਸੀ, ਪਰ ਉਹ ਚੱਲ ਕੇ ਵੀ ਗਏ ਆ, ਇੱਕ ਡੇਢ ਮਿੰਟ ਦੇ ਵਿੱਚ ਇਲਾਜ ਹੋ ਗਿਆ। ਵੈਦ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਮੇਰੇ ਵੱਲੋਂ Saanjh Tv ਦੀ ਟੀਮ ਨੂੰ ਔਰ ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਤੁਸੀਂ ਬੜੀ ਜੱਗੋ ਤੇਰਵੀਂ ਗੱਲ ਕਰਦੇ ਹੋ, ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਪੇਸ਼ੈਂਟ ਆਇਆ, ਉਹ ਕਹਿੰਦੇ ਅਸੀਂ ਕੋਈ ਹਸਪਤਾਲ ਨਹੀਂ ਛੱਡਿਆ, ਡਾਕਟਰ ਕਹਿੰਦੇ ਆਪਰੇਸ਼ਨ ਕਰਾ ਲਓ, ਸਵੇਰੇ ਦਿਨ ਚੜ੍ਹਦੇ ਰੁਪਈਆ ਚਾਰ ਪੰਜ ਲੱਖ ਰੁਪਈਆ ਲਿਆਓ। ਉਹ ਕਹਿੰਦੇ ਪੈਸੇ ਸਾਡੇ ਕੋਲ ਹੈ ਨਹੀਂ, ਅਸੀਂ ਵੈਦ ਜੀ ਕੋਲ ਆ ਗਏ ਹਾਂ। ਤੁਹਾਡੇ ਕੋਲ ਆਏ ਆ, ਤੁਸੀਂ ਆਪਣੇ ਹੱਥ ਦੇ ਨਾਲ ਪੂਰੀ ਸਫਾਈ ਨਾਲ ਕੰਮ ਕੀਤਾ, ਉਹਨੂੰ ਮਰੋੜਿਆ, ਉੱਪਰ ਥੱਲੇ ਉਹਦੇ ਕੀਤੇ, ਤੇ ਡੇਢ ਮਿੰਟ ਦੇ ਵਿੱਚ ਉਹ ਲੇਡੀ ਚੱਲਣ ਲੱਗ ਪਈ, ਲੇਡੀ ਪੂਰੀ ਮੂਵਮੈਂਟ ਕਰਨ ਲੱਗ ਪਈ। ਇਹ ਕਿੱਦਾਂ ਹੋ ਰਿਹਾ ਸਾਰਾ ਕੁਝ?
ਉਹਦਾ ਨਾ ਚੂਲਾ ਐਕਚੁਅਲੀ ਉੱਪਰ ਚੜਿਆ ਹੋਇਆ ਸੀ, ਡੇਢ ਇੰਚ ਲੱਤ ਛੋਟੀ ਸੀ। ਉਹ ਮੈਂ ਉਹ ਲੱਤ ਦੇ ਉਹਦਾ ਚੂਲੇ ਨੂੰ ਦੱਬ ਲਿਆ, ਦੂਜੇ ਨੂੰ ਬਬਲਿੰਗ ਕਰਵਾਤੀ ਤੇ ਲੱਤ ਬਰਾਬਰ ਹੋ ਗਈ।
ਹੂੰ
ਜਦੋਂ ਹੱਡੀ ਦੀ ਸੈਟਿੰਗ ਹੋ ਗਈ, ਸੱਠ ਪਰਸੈਂਟ ਰੋਗ ਉਸੇ ਟਾਈਮ ਠੀਕ ਹੋ ਜਾਂਦਾ। ਹੁਣ ਜਿਵੇਂ ਕੋਈ ਗੋਡਿਆਂ ਦੀ ਹਿੱਲੀ ਤਾਂ ਸੈਟਿੰਗ ਹੁੰਦੀ ਹੈ, ਆਪਾਂ ਦਵਾਈ ਲੈਂਦੇ ਫਿਰੀ ਜਾਈਏ, ਜਿੰਨੀ ਸੈਟਿੰਗ ਦੀ ਗੋਡੇ ਠੀਕ ਕਿਵੇਂ ਹੋਣਗੇ?
ਹੂੰ
ਬਾਕੀ ਲੋਕ ਪੇਨ ਕਿਲਰ ਲੈ ਲੈ ਕੇ ਗੋਡਿਆਂ ਦਾ ਤੇ ਲੱਕ ਦਾ ਮੱਤ ਮਾਰ ਲੈਂਦੇ ਆ, ਤੇ ਆਪਾਂ ਉਹਦੀ ਸਿਰਫ ਹੱਡੀਆਂ ਦੀ ਸੈਟਿੰਗ ਕੀਤੀ, ਹੱਡੀਆਂ ਦੀ ਸੈਟਿੰਗ ਨਾਲ ਹੀ ਉਹ ਤੁਹਾਡੇ ਸਾਹਮਣੇ ਆ ਵੀ ਸੱਤਰ ਅੱਸੀ ਪਰਸੈਂਟ ਠੀਕ ਹੋ ਕੇ ਗਈ ਹੈ।
ਇੱਥੇ ਕਈ ਮਰੀਜ਼ ਇੱਦਾਂ ਦੇ ਸੀ, ਕਹਿੰਦੇ ਵੀ ਸਾਡਾ ਹੈਲਦੀ ਵੀ ਨਹੀਂ ਸੀਗੀ ਗਰਦਨ, ਸਰਵਾਈਕਲ ਦੀ ਦਿੱਕਤ ਦੱਸ ਰਹੇ ਸੀ। ਸੋ ਸਰਵਾਈਕਲ ਵੀ ਬੜੀ ਭਿਆਨਕ ਬਿਮਾਰੀ ਆ, ਜਲਦੀ ਠੀਕ ਨਹੀਂ ਹੁੰਦੀ, ਉਹ ਵੀ ਤੁਸੀਂ ਮਿੰਟੋ ਮਿੰਟ ਹੀ ਠੀਕ ਕਰ ਦਿੰਦੇ ਹੋ।
ਮੇਰਾ ਇੱਕ ਮਿੰਟ ਦਾ ਹੀ ਕੰਮ ਹੈ ਸਰਵਾਈਕਲ ਦਾ, ਔਰ ਇੱਕ ਮਿੰਟ 'ਚ ਸੈਟਿੰਗ ਕਰਕੇ ਪੰਦਰਾਂ ਦਿਨ ਦੀ ਦਵਾਈ ਆ, ਮੈਂ ਕਹਿੰਦਾ ਮੁੜ ਕੇ ਸਰਵਾਈਕਲ ਕਦੇ ਜ਼ਿੰਦਗੀ ਭਰ ਨਹੀਂ ਹੁੰਦਾ।
ਹੂੰ ਸੋ ਇੱਕ ਪੇਸ਼ੈਂਟ ਆਇਆ, ਉਹ ਕਹਿੰਦੇ ਵੀ ਡਾਕਟਰ ਕਹਿੰਦੇ ਗੋਡੇ ਦੀ ਗਰੀਸ ਮੁੱਕ ਗਈ ਆ, ਗੋਡਾ ਤੁਹਾਡਾ ਘਸ ਗਿਆ ਆ, ਵੀ ਸਵੇਰੇ ਆ ਜਾਓ ਆਪਰੇਸ਼ਨ ਕਰ ਦਿੰਦੇ ਆ, ਤੁਸੀਂ ਚੱਲਣ ਲੱਗ ਪਓਗੇ। ਉਹ ਜਦੋਂ ਇੱਥੇ ਆਉਂਦੇ ਆ, ਉਹਨਾਂ ਨੇ ਹਜੇ ਦਵਾਈ ਤਾਂ ਖਾਧੀ ਨਹੀਂ, ਤੁਸੀਂ ਬਸ ਮਾਲਿਸ਼ ਕਰਦੇ ਹੋ, ਹੱਥ ਦੇ ਨਾਲ ਰੱਸੀ ਪਾ ਕੇ ਖਿੱਚ ਪਾਉਂਦੇ ਹੋ, ਤੇ ਉਹ ਬੰਦਾ ਭੱਜਣ ਲੱਗ ਪੈਂਦਾ, ਚੱਲਣ ਲੱਗ ਪੈਂਦਾ।
ਤੁਹਾਡੇ ਸਾਹਮਣੇ ਉਹ ਬਜ਼ੁਰਗ ਕਹਿ ਰਿਹਾ ਸੀ ਮੈਂ ਨੜਿਨਵੇਂ ਪਰਸੈਂਟ ਠੀਕ ਹੋ ਗਿਆ, ਤੇ ਮੇਰੇ ਅਕੋਰਡਿੰਗ ਉਹ ਨੱਬੇ ਕੁ ਪਰਸੈਂਟ ਠੀਕ ਸੀ।
ਹੂੰ ਜੀ
ਉਹਦਾ ਗੋਡਾ ਜ਼ਿਆਦਾ ਘੁੰਮਿਆ ਸੀ, ਮੈਂ ਉਹਨੂੰ ਸੈੱਟ ਕਰਤਾ, ਗੋਡਾ ਸੈੱਟ ਕਰਤਾ, ਉਹ ਬਿਲਕੁਲ ਪੈਰਾਂ ਭਰ ਵੀ ਗਿਆ, ਠੀਕ ਹੋ ਗਿਆ।
ਹੂੰ
ਤੇ ਉਹਦੀ ਜਕੜਨ ਟੁੱਟ ਗਈ, ਜਿਹੜਾ ਕਹਿੰਦਾ ਸੀ ਮੈਂ ਤਾਂ ਝੁਕੀ ਨਹੀਂ ਸੀ ਹੁੰਦਾ, ਤੇ ਮਾੜੀ ਜਿਹੀ ਰੀੜ੍ਹ ਦੀ ਹੱਡੀ ਮਟਕਾ ਦੀ, ਠੀਕ ਹੋ ਗਿਆ। ਤੇ
ਬਾਈ ਜੀ, ਹੈਰਾਨੀ ਇਹ ਹੈ ਵੀ ਜਦੋਂ ਬੰਦਾ ਜੰਮਦਾ ਉਹ ਤੰਦਰੁਸਤ ਹੋਵੇ, ਫਿਰ ਉਹ ਡਿੱਗ ਜਾਵੇ, ਲੱਤ ਬਾਂਹ ਟੁੱਟ ਜਾਵੇ, ਸਰੀਰ 'ਚ ਦਿੱਕਤ ਆ ਜਾਵੇ, ਉਹ ਤਾਂ ਆਪਾਂ ਸਮਝ ਸਕਦੇ ਵੀ ਤੁਸੀਂ ਇਲਾਜ ਤੋਂ ਠੀਕ ਕਰ ਦਿੰਦੇ ਆ। ਪਰ ਇੱਥੇ ਬਹੁਤ ਸਾਰੇ ਇੱਦਾਂ ਦੇ ਮਰੀਜ਼ ਆ ਜਿਹੜੇ ਜਮਾਂਦਰੋਂ ਨਹੀਂ ਵਿਚਾਰੇ ਚੱਲ ਪਾ ਰਹੇ, ਉਹਨਾਂ ਦੀ ਸਿਹਤ ਠੀਕ ਨਹੀਂ, ਜਿਹੜੇ ਜਮਾਂਦਰੋਂ ਨਹੀਂ ਚੱਲੇ, ਵੀਹ ਵੀਹ ਸਾਲ ਹਸਪਤਾਲਾਂ 'ਚ ਗਏ, ਪਰ ਤੁਸੀਂ ਜਦੋਂ ਇੱਥੇ ਆਏ ਉਹਨਾਂ ਨੂੰ ਚੱਲਣ ਵੀ ਲਾਤਾ, ਮੂਵਮੈਂਟ ਕਰਨ ਲਾਤੇ ਹੱਥ। ਉਹ ਅਕਸਰ ਹੈ ਕੀ ਆ ਕਰਿਸ਼ਮਾ?
ਦੇਖੋ, ਮੇਰਾ ਇਹਦੇ 'ਚ ਇੱਕ ਥਿੰਕਿੰਗ ਆ ਮੇਰੀ ਆਪਦੀ, ਜਿਵੇਂ ਆ ਕਿਸੇ ਦੀ ਬਾਂਹ ਡੈਮੇਜ ਆ, ਜਦੋਂ ਆਪਾਂ ਨੂੰ ਐ ਐਕਸਰਸਾਈਜ਼ ਕਰਾਉਣੀ ਚਾਲੂ ਕਰਤੀ ਤਾਂ ਇਹ ਮੈਂ ਪੋਜ਼ੀਟਿਵ ਸੋਚ ਰੱਖਦਾ ਕਿ ਇਹ ਚਾਲੂ ਹੋ ਸਕਦੀ ਹੈ।
ਹੂੰ ਹੂੰ
ਤੁਹਾਨੂੰ ਯਾਦ ਹੋਣਾ ਇੱਕ ਆਪਾਂ ਚੌਵੀ ਸਾਲ ਬੈਠਾ ਬੰਦਾ ਤੋਰਿਆ ਬੇਗੋਵਾਲ, ਚੌਵੀ ਸਾਲ ਤੋਂ ਬੈਠਾ ਸੀ ਉਹ, ਆਪਾਂ ਫੇਰ ਤੋਰਿਆ ਉਹ, ਉਹਨੂੰ ਉਹ ਸੀਪੀ ਨੂੰ ਦੇਖ ਕੇ ਡਾਕਟਰ ਨੇ ਡਮਰੂ ਵਾਂਗੂ ਸਿਰ ਹੀ ਮਾਰੀ ਜਾਂਦੇ ਵੀ ਇਹ ਨਹੀਂ ਠੀਕ ਹੋ ਸਕਦਾ।
ਬੇਗੋਵਾਲ,
ਤੁਹਾਡੇ ਸਾਹਮਣੇ ਠੀਕ ਹੈ ਕਿ ਨਹੀਂ? ਉਹਨੂੰ ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਹਾਂ ਇਹ ਬੰਦਾ ਇੱਦਾਂ ਸੀ।
ਬਿਲਕੁਲ। ਹੂੰ
ਤੇ ਜਿਹੜਾ ਚੌਵੀ ਸਾਲ ਬੈਠਾ ਰਿਹਾ, ਜਿਹਨੇ ਰਿੜ ਕੇ ਨਹੀਂ ਦੇਖਿਆ, ਅੱਜ ਤੁਰਨ ਲੱਗ ਗਿਆ, ਆਪਾਂ ਨੂੰ ਕੀ ਕਹਾਂਗੇ?
ਪਰ ਇੱਕ ਚੈਲੰਜ, ਇੱਕ ਹੈਰਾਨੀ ਵਾਲੀ ਗੱਲ ਇਹ ਆ ਵੀ ਤੁਸੀਂ ਸ਼ਰੇਆਮ ਲਿਖ ਕੇ ਲੈ ਆਇਆ, ਬਿਨਾਂ ਟੀਕਾ, ਬਿਨਾਂ ਪੱਟੀ, ਬਿਨਾਂ ਆਪਰੇਸ਼ਨ ਮਰੀਜ਼ ਠੀਕ ਕਰਕੇ ਭੇਜਾਂਗੇ, ਤੇ ਮਰੀਜ਼ ਠੀਕ ਹੋ ਰਹੇ ਆ। ਇੱਕ ਪਾਸੇ ਤੁਸੀਂ ਇਦਾਂ ਕਰ ਰਹੇ ਹੋ, ਪੈਸੇ ਵੀ ਕੁਛ ਨਹੀਂ ਲੈ ਰਹੇ, ਦੂਜੇ ਪਾਸੇ ਟੀਕੇ ਵੀ ਲੱਗੀ ਜਾਂਦੇ ਆ ਮਰੀਜ਼ਾਂ ਦੇ, ਆਪਰੇਸ਼ਨ ਵੀ ਹੋਈ ਜਾਂਦੇ ਆ, ਚੀਰ ਫਾੜ ਵੀ ਹੋਈ ਜਾਂਦੀ ਆ, ਪੰਜ ਸੱਤ ਅੱਠ ਲੱਖ ਰੁਪਈਆ ਵੀ ਦੇਣਾ ਪੈਂਦਾ, ਕਰਜ਼ਾ ਵੀ ਚੜ੍ਹ ਜਾਂਦਾ, ਠੀਕ ਉਹ ਫਿਰ ਵੀ ਨਹੀਂ ਹੁੰਦੇ। ਇਹ ਡਿਫਰੈਂਸ ਕਿੱਦਾਂ ਹਸਪਤਾਲਾਂ ਦਾ ਤੇ ਤੁਹਾਡਾ ਦੇਸੀ ਦਵਾਖਾਨੇ ਦਾ?
ਦੇਖੋ, ਸਾਡੀ ਤਾਂ ਗੁਰੂ ਨਾਨਕ ਪਾਤਸ਼ਾਹ ਵੱਲੋਂ ਡਿਊਟੀ ਲੱਗੀ ਆ, ਉਹ ਡਿਊਟੀ ਲੱਗੀ ਹੈ ਜਿਹੜੀ ਉਹਨੂੰ ਨਿਭਾ ਰਹੇ ਹਾਂ ਤੇ ਉਹਨੂੰ ਡਿਊਟੀ ਨੂੰ ਆਪਣੀ ਨੂੰ ਪੂਰਾ ਟਾਈਮ ਦੇ ਕੇ ਉਹਨੂੰ ਭੁਗਤਾ ਰਹੇ ਹਾਂ, ਹੋਰ ਕੋਈ ਕਾਰਨ ਨਹੀਂ ਆ।
ਹੂੰ
ਬਾਕੀ ਜਦੋਂ ਕਿਸੇ ਦੇ ਰੋਗ ਦੀ ਬੁਨਿਆਦ ਪੂਰੀ ਹੋ ਜਾਂਦੀ ਆ, ਪਰਮਾਤਮਾ ਇਹ ਬੰਦਿਆਂ ਨਾਲ ਮਿਲ ਮਿਲਾਦਾ ਜਿਹਨੂੰ ਜਸ ਦੇਣਾ ਹੁੰਦਾ। ਤੇ ਇਹ ਆਪਣੀ ਆਪਣੀ ਸੋਚ ਹੈ ਤੇ ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਵਾਲੇ, ਅਸੀਂ ਕਹਿੰਦੇ ਆ ਜਿਹੜਾ ਗੁਰੂ ਨਾਨਕ ਪਾਤਸ਼ਾਹ ਮੰਨਣ ਵਾਲਾ ਜਦੋਂ ਕਦੇ ਉਹਨੂੰ ਫਾਲਟ ਹੀ ਨਹੀਂ ਆਉਂਦਾ। ਜਦੋਂ
ਪਰ ਇਹ ਮੰਨਿਆ ਜਾਂਦਾ ਵੀ ਡਾਕਟਰ ਰੱਬ ਆ। ਇੱਕ ਪਾਸੇ ਤਾਂ ਡਾਕਟਰ ਰੱਬ ਕਹਿੰਦਾ ਵੀ ਆਪਰੇਸ਼ਨ ਹੋਣਾ, ਪੰਜ ਲੱਖ ਰੁਪਏ ਲਿਆਓ, ਦੂਜੇ ਪਾਸੇ ਵੈਦ ਜੀ ਕੋਲੋਂ ਆਉਂਦੇ ਆ, ਉਹ ਕਹਿੰਦੇ ਗੱਲੇ ਕੋਈ ਨਹੀਂ, ਨਾ ਆਪਰੇਸ਼ਨ, ਨਾ ਟੀਕਾ, ਨਾ ਪੱਟੀ। ਅਕਸਰ ਇਹ ਹੈ ਕਿੱਦਾਂ, ਹੋ ਕਿੱਦਾਂ ਰਿਹਾ, ਇਸ ਚੀਜ਼ ਨੂੰ ਬੜਾ ਵੱਡਾ ਸਵਾਲ ਆ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਵੀ ਬਾਰ-ਬਾਰ ਮੈਂ ਇੱਕ ਇਹ ਗੱਲ ਤੇ ਆਉਂਗਾ ਤੇ ਜਿਹੜਾ ਜਦੋਂ ਹੱਡੀ ਦੀ ਸੈਟਿੰਗ ਹੋਊਗੀ, ਭਾਵੇਂ ਉਹ ਗੋਡੇ ਦੀ ਆ, ਭਾਵੇਂ ਉਹ ਮੋਢੇ ਦੀ ਆ, ਭਾਵੇਂ ਉਹ ਲੱਕ ਦੀ ਆ, ਭਾਵੇਂ ਉਹ ਗਿੱਟੇ ਦੀ ਆ, ਭਾਵੇਂ ਉਹ ਗੁੱਟ ਦੀ ਆ, ਜਦੋਂ ਉਹ ਮਤਲਬ ਹੱਡੀ ਸੈੱਟ ਹੋ ਗਈ ਪੰਜਾਹ ਸੱਠ ਪਰਸੈਂਟ ਦੇ ਮੌਕੇ ਤੇ ਹੀ ਰੋਗ ਠੀਕ ਹੋ ਜਾਂਦਾ।
ਹੂੰ ਹੂੰ
ਬਾਕੀ ਜਿਹੜਾ ਚਰਬੀ ਦੀ ਰਿਕਵਰੀ ਲਈ ਮੈਂ ਉਹਦੇ ਤੋਂ ਸੰਖ ਪੁਸ਼ਪੀ ਦਾ ਸੱਤ ਵਰਤਦਾ ਤੇ ਜਿਹੜੀ ਨਾੜਾਂ ਦੀ ਸੁੰਗੜਤਾ ਤੋੜਨ ਲਈ ਮੈਂ ਸਿੱਧ ਮਕਰ ਧਵਜ ਵਰਤਦਾ।
ਹੂੰ ਹੂੰ
ਤੇ ਇਹ ਚੀਜ਼ਾਂ ਨੇ ਜਿਹੜੀਆਂ ਉਹਦੇ ਨਾਲ ਐਟੋਮੈਟਿਕ ਚਰਬੀ ਰਿਕਵਰੀ ਹੋਈ ਜਾਂਦੀ ਹੈ ਤੇ ਜਿਹੜੀ ਜੁਆਇੰਟ ਦੀ ਆਪਣਾ ਨਾੜਾਂ ਦੀ ਸੁੰਗੜਤਾ ਉਸੇ ਤੇ ਮਕਰ ਧਵਜ ਤੋੜ ਦਿੰਦੀ ਹੈ, ਉਹਦੇ ਕਾਰਨ ਠੀਕ ਹੋਈ ਜਾਂਦੇ।
ਅੱਜ ਕੱਲ੍ਹ ਨੌਜਵਾਨ ਬੜੇ ਭੁੱਲੇ ਬਖਸ਼ੇ ਆ, ਮਾਪੇ ਪਰੇਸ਼ਾਨ ਹੋ ਰਹੇ ਆ, ਨਸ਼ੇ ਦੇ ਆਦੀ ਹੋ ਚੁੱਕੇ ਆ। ਨਸ਼ਾ ਉਹ ਕਹਿੰਦੇ ਛੱਡਣਾ ਚਾਹੁੰਦੇ, ਸਾਡੇ ਕੋਲ ਛੁੱਟਦਾ ਨਹੀਂ, ਪਰ ਇੱਥੇ ਆਉਂਦੇ ਆ ਲੋਕ, ਨਸ਼ਾ ਵੀ ਤੁਸੀਂ ਛਡਵਾਈ ਜਾਂਦੇ ਹੋ, ਸਿੱਧੇ ਰਸਤੇ ਪਾਈ ਜਾਂਦੇ ਹੋ, ਫਿਰ ਤੁਸੀਂ ਬਾਣੀ ਦੇ ਲੜ ਲਾਈ ਜਾਂਦੇ ਹੋ। ਉਹ ਆਪਣੇ ਮਾਪਿਆਂ ਦੀ ਗੱਲ ਨਹੀਂ ਮੰਨੀ, ਉਹਨਾਂ ਨੇ ਜਿਹੜੇ ਡਰੱਗ ਛਡਾਉਂਦੇ ਆ ਉੱਥੇ ਸੈਂਟਰਾਂ 'ਚ ਜਾ ਕੇ ਉੱਥੇ ਗੱਲ ਨਹੀਂ ਮੰਨੀ, ਤੁਹਾਡੀ ਗੱਲ ਕਿੱਦਾਂ ਮੰਨ ਰਹੇ ਆ?
ਦੇਖੋ, ਮੇਰਾ ਇੱਕ ਪੁਆਇੰਟ ਆ ਨਸ਼ੇ ਦੇ ਵਿਸ਼ੇ ਤੇ, ਜਿਹੜੇ ਨਸ਼ਾ ਛਡਾਊ ਸੈਂਟਰ ਖੁੱਲੇ ਹੋਏ ਆ ਉਹ ਨਸ਼ੇ ਦੀ ਜਗ੍ਹਾ ਨਸ਼ਾ ਦਿੰਦੇ ਆ, ਫਿਰ ਨਸ਼ਾ ਛੱਡੂ ਕਿਵੇਂ? ਤੇ ਮੇਰੀ ਥਿੰਕਿੰਗ ਉਹਨਾਂ ਨਾਲੋਂ ਵੱਖ ਹੈ, ਮੇਰੀ ਸੋਚ ਉਹਨਾਂ ਨਾਲੋਂ ਵੱਖ ਵੱਖ ਕੀ ਹੈ ਕਿ ਅਸੀਂ ਨਸ਼ੇ ਨੂੰ ਮਤਲਬ ਛਡਾਉਣ ਲਈ ਨਸ਼ੇ ਬਲੱਡ ਦੇ ਵਿੱਚੋਂ ਨਸ਼ੇ ਵਾਲੇ ਕਿਰਮਾਂ ਨੂੰ ਮਾਰਨ ਲਈ ਦਵਾਈ ਦਿੰਦੇ ਆ, ਨਾ ਕਿ ਨਸ਼ੇ ਦੀ ਜਗ੍ਹਾ ਨਸ਼ਾ ਦੇ ਕੇ ਮੈਂ ਤੋੜ ਨਹੀਂ ਹਟਾਉਂਦਾ।
ਹੂੰ ਹੂੰ ਹੂੰ
ਨਸ਼ੇ ਨੂੰ ਜਦੋਂ ਬਲੱਡ ਵਿੱਚੋਂ ਕਿਰਮ ਹੀ ਨਸ਼ੇ ਵਾਲੇ ਮਾਰਤੇ, ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ ਮਹੀਨੇ ਦੇ ਵਿੱਚ ਮੇਰੇ ਤੋਂ ਫਰਕ ਲਓ, ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ ਕੋਈ।
ਹੂੰ ਹੂੰ ਤੇ ਤੁਸੀਂ ਕਹਿੰਦੇ ਹੋ ਵੀ ਕੱਦ ਲੰਮਾ ਕਰ ਦਾਂਗੇ, ਬੜੀ ਚੈਲੰਜ ਵਾਲੀ ਗੱਲ ਆ ਵੀ ਕੁਦਰਤ ਦਾ ਇਨਸਾਨ ਪੈਦਾ ਹੁੰਦਾ ਉਹ ਮਧਰਾ ਆ, ਤੁਸੀਂ ਕਹਿੰਦੇ ਆ ਜਾਓ ਵੀ ਕੱਦ ਲੰਮਾ ਕਰ ਦਾਂਗੇ, ਉਹ ਕਿੱਦਾਂ ਕਰਦੇ ਹੋ?
ਇੱਕ ਇੱਕ ਨਾ ਇੱਥੇ ਬੀਬੀ ਲਲਤਾ ਜੈਨ ਆ, ਲੁਧਿਆਣੇ ਵਕੀਲ ਹੈ, ਉਹਨਾਂ ਦਾ ਆਪਦਾ ਭਤੀਜਾ, ਉਹਦਾ ਨਾਂ ਹੈ ਜੋਗੇਸ਼, ਉਹਦਾ ਕੱਦ ਪੰਜ ਫੁੱਟ ਸੀ ਤੇ ਬਾਈ ਸਾਲ ਦੀ ਉਮਰ 'ਚੋਂ ਮੈਨੂੰ ਮਿਲਿਆ ਤੇ ਚਾਰ ਮਹੀਨਿਆਂ 'ਚ ਕੱਦ ਉਹਦਾ ਪੰਜ ਫੁੱਟ ਨੌ ਇੰਚ।
ਨੌ ਇੰਚ ਵੱਧ ਗਿਆ।
ਹਾਂਜੀ, ਅਠਾਈ ਸਾਲ ਦੀ ਉਮਰ 'ਚ ਉਹਨੇ ਦੁਬਾਰਾ ਆਪਣੀ ਮਾਂ ਤੋਂ ਫੇਰ ਦੁਬਾਰਾ ਕਹਿ ਕੇ ਦਵਾਈ ਮੰਗਾਈ ਬਾਹਰ ਕਿ ਮੈਨੂੰ ਦਵਾਈ ਲੈ ਕੇ ਭੇਜ, ਮੈਂ ਛੇ ਫੁੱਟ ਪੂਰਾ ਕਰਦਾ।
ਹੂੰ ਹੂੰ
ਅਠਾਈ ਸਾਲ ਦੀ ਉਮਰ 'ਚ ਹੁਣ ਵੀ ਉਹਨੇ ਦਵਾਈ ਮੰਗਾਈ ਹੈ। ਤੇ ਮੈਂ ਕਹਿੰਦਾ ਤਿੰਨ ਕੁ ਮਹੀਨੇ ਲੈ ਲਓ, ਤਿੰਨ ਮਹੀਨੇ 'ਚ ਤਿੰਨ ਇੰਚ ਦੀ ਗਾਰੰਟੀ ਆ ਸਾਡੀ, ਤਿੰਨ ਮਹੀਨੇ 'ਚ ਤਿੰਨ ਇੰਚ ਦੀ ਗਾਰੰਟੀ।
ਕਿੰਨੇ ਚਿਰ ਦਾ ਪ੍ਰੋਸੈਸ ਹੈ ਜੀ ਦਵਾਈ ਦਾ ਇਹ? ਗਰੰਟੀ ਦਿੰਦੇ ਹੋ,
ਅਸੀਂ ਬਕਾਇਦਾ ਕੱਦ ਨਾਪ ਕੇ ਅੱਖਾਂ ਸਾਹਮਣੇ ਪਰਚੀ ਬਣਾ ਕੇ ਫਿਰ ਦਵਾਈ ਦਿੰਦੇ ਹਾਂ, ਕੋਈ ਡੁਪਲੀਕੇਸੀ ਨਹੀਂ।
ਚਾਹੇ ਲੜਕੀ ਹੋਵੇ ਚਾਹੇ ਲੜਕਾ ਹੋਵੇ।
ਲੜਕਾ ਹੋਵੇ ਲੜਕੀ ਹੋਵੇ, ਇੱਕੀ ਸਾਲ ਦੀ ਉਮਰ ਤੱਕ ਮੈਂ ਗਾਰੰਟੀ ਦਿੰਦਾ। ਇਸ ਤੋਂ ਉੱਤੇ ਲੋਕ ਵਧੀ ਜਾਂਦੇ ਆ, ਉਦੋਂ ਉੱਤੇ ਮਤਲਬ ਕਹਿਣਾ ਬੰਦਾ ਆਪਣੀ ਸਰਦਰਦੀ ਉਹਦੀ ਦਵਾਈ ਲੈਣੀ ਜਾਂ ਨਾ ਲੈਣੀ।
ਲਾਸਟ ਦੇ ਵਿੱਚ ਲੋਕਾਂ ਨੂੰ ਦੱਸ ਦਿਓ ਤੁਸੀਂ ਕਿਹੜਾ ਕਿਹੜਾ ਇਲਾਜ ਕਰਦੇ ਹੋ, ਜਿਨ੍ਹਾਂ ਨੇ ਤੁਹਾਡੇ ਕੋਲ ਆਉਣਾ ਪਹਿਲਾਂ ਕਿੱਦਾਂ ਅਪਾਇੰਟਮੈਂਟ ਲੈਣੀ ਪੈਂਦੀ ਆ, ਕਿੱਥੇ ਆਉਣਾ, ਇਹ ਥੋੜ੍ਹਾ ਜਿਹਾ ਦੱਸ ਦਿਓ।
ਅਸੀਂ ਦੇਖੋ ਡਿਸਕ, ਸਰਵਾਈਕਲ, ਗੋਡਾ, ਮੋਢਾ ਇਹ ਤਾਂ ਅਸੀਂ ਕਰਦੇ ਹੀ ਕਰਦੇ ਹਾਂ।
ਬੱਚਾ ਜਿਹਦੇ ਨਹੀਂ ਹੈਗਾ ਉਹਨੂੰ ਵੀ ਦਵਾਈ ਦਿੰਦੇ ਹਾਂ, ਕੱਦ ਵਧਾਉਣ ਦੀ ਦਵਾਈ ਦਿੰਦੇ ਹਾਂ। ਕਿਸੇ ਦੇ ਲੀਵਰ 'ਚ ਫਾਲਟ ਹੈ, ਕਿਸੇ ਦੇ ਮਤਲਬ ਕਿਸੇ ਨੂੰ ਕੰਨਾਂ ਤੋਂ ਘੱਟ ਸੁਣਦਾ, ਕਿਸੇ ਦਾ ਕੋਈ ਮੈਂਟਲੀ ਅਪਸੈਟ ਆ, ਕਿਸੇ ਨੂੰ ਮਾਈਗ੍ਰੇਨ ਆ, ਇਹਨਾਂ ਚੀਜ਼ਾਂ ਦੀ ਦਵਾਈ ਅਸੀਂ ਆਮ ਹੀ ਦਿੰਦੇ। ਮੈਂ ਸਿਰਫ ਦਵਾਈਆਂ ਤਿੰਨ ਨਹੀਂ ਦਿੰਦਾ, ਜਿਹਦੇ ਵਿੱਚ ਗੁਰਦੇ, ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਅਸੀਂ ਨਹੀਂ ਦਿੰਦੇ। ਤੇ ਅਗਲਾ ਪੁਆਇੰਟ ਹੈ ਵੀ ਮੈਂ ਪੰਜ ਦਿਨ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਮੈਂ ਮੁੱਲਾਂਪੁਰ, ਲੁਧਿਆਣੇ ਤੋਂ ਜਗਰਾਉਂ ਰੋਡ ਦੇ ਉੱਤੇ ਮੁੱਲਾਂਪੁਰ ਹੈ, ਮੁੱਲਾਂਪੁਰ ਪਿੰਡ ਵਾਲਾ ਰੋਡ, ਲਿੰਕ ਰੋਡ ਉਹਨੂੰ ਕਹਿੰਦੇ ਆ, ਜੀਟੀ ਰੋਡ ਤੋਂ ਢਾਈ ਸੌ ਫੁੱਟ ਅੰਦਰ ਮੇਰੀ ਸੱਜੇ ਪਾਸੇ ਦੁਕਾਨ ਆ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦੇ ਨਾਮ ਤੇ, ਇੱਥੇ ਅਸੀਂ ਹੁੰਦੇ ਹਾਂ। ਤੇ ਸ਼ਨੀਵਾਰ, ਹਰ ਸ਼ਨੀਵਾਰ ਬੇਗੋਵਾਲ ਭੁਲੱਥ ਵਾਲੀ, ਬੇਗੋਵਾਲ ਜਿਹੜਾ ਭਦਾਸ ਚੌਂਕ ਦੇ ਲਾਗੇ ਠੇਕੇ ਦੇ ਸਾਹਮਣੇ ਫਿਟਨੈਸ ਜਿੰਮ ਦੇ ਨਾਲ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦੇ ਨਾਮ ਤੇ ਦਵਾਖਾ ਦਵਾਖਾਨਾ ਉੱਥੇ ਆ। ਉੱਥੇ ਸ਼ਨੀਵਾਰ, ਇੱਥੇ ਪੰਜ ਦਿਨ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਇੱਥੇ ਆ। ਮੈਨੂੰ ਜਿਹਨੂੰ ਮੇਰੀ ਲੋੜ ਹੈ ਉਹ ਮੈਨੂੰ ਜਦੋਂ ਮਰਜ਼ੀ ਇੱਥੇ ਜਾਂ ਉੱਥੇ ਮਿਲ ਸਕਦਾ।
ਵੈਸੇ ਅਸੀਂ ਐਡਰੈਸ ਵੀ ਦਿੱਤਾ ਹੋਇਆ ਹੈ ਸਕਰੀਨ ਤੇ, ਇਹਦੇ ਤੇ ਟੈਲੀਫੋਨ ਨੰਬਰ ਦਿੱਤਾ, ਤੁਸੀਂ ਫੋਨ ਕਰ ਸਕਦੇ ਹੈਗੇ ਆ। ਸੋ ਮੈਂ ਚਾਹੁੰਦਾ ਵੀ ਜਿਹੜੇ ਇੱਥੇ ਮਰੀਜ਼ ਹੈ ਉਹਨਾਂ ਨਾਲ ਗੱਲ ਕਰਨੀ ਚਾਹੁੰਦਾ ਜੀ, ਜੇ ਤੁਸੀਂ ਆਗਿਆ ਦਿਓ।
ਤੁਸੀਂ ਜਦੋਂ ਮਰਜ਼ੀ ਕਰੋ, ਜਿਹੜੇ ਮਰਜ਼ੀ ਮਰੀਜ਼ ਨਾਲ ਗੱਲ ਕਰੋ।
ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਮਰੀਜ਼ਾਂ ਨੇ ਇੱਥੋਂ ਇਲਾਜ ਕਰਾਇਆ, ਵਾਕਈ ਰਿਜ਼ਲਟ ਕਿੰਨਾ ਕੁ ਮਿਲਿਆ ਉਹਨਾਂ ਨੂੰ। ਹਾਂਜੀ ਮੈਡਮ, ਕਿੱਥੋਂ ਆਏ ਤੁਸੀਂ?
ਗੰਗਾ ਨਗਰ ਤੋਂ।
ਗੰਗਾ ਨਗਰ ਤੋਂ। ਤੁਹਾਨੂੰ ਕੀ ਪਰੇਸ਼ਾਨੀ ਕੀ ਸੀ, ਦਿੱਕਤ ਕੀ ਸੀ, ਤੁਸੀਂ ਇੱਥੇ ਆਏ ਹੋ ਇਲਾਜ ਕਰਾਉਣ?
ਸਰਵਾਈਕਲ ਸੀ, ਕਮਰ ਦਰਦ ਸੀ, ਗੋਡੇ ਦਾ ਸੀ।
ਹੂੰ ਤੁਸੀਂ ਹੁਣ ਆਪਣੀ ਲੈ ਲਈ ਮੈਡੀਸਿਨ, ਦਵਾਈ ਲੈ ਲਈ ਜੀ?
ਹਾਂਜੀ।
ਕੀ ਪਰੇਸ਼ਾਨੀ ਸੀ ਜਦੋਂ ਆਏ ਤੇ ਹੁਣ ਕਿ
ਝੁ ਝੁਕਿਆ ਨਹੀਂ ਜਾਂਦਾ ਸੀ, ਗੋਡੇ ਨੂੰ ਜਕੜਨ ਸੀਗੀ, ਹੁਣ ਠੀਕ।
ਤੇ ਕੀ ਕਿਹਾ ਬੈਦ ਸਾਹਿਬ ਨੇ ਜੀ?
ਉਹ ਆਂਹਦੇ ਠੀਕ ਆ, ਬਸ ਪੰਦਰਾਂ ਦਿਨਾਂ ਦੀ ਦਵਾਈ ਹੈ, ਜੇ ਪ੍ਰੋਬਲਮ ਹੋਈ ਤਾਂ ਆ ਜਿਓ, ਨਹੀਂ ਲੋੜ ਨਹੀਂ।
ਹੂੰ ਨਹੀਂ, ਜਦੋਂ ਤੁਸੀਂ ਆਏ ਉਦੋਂ ਝੋਕ ਨਹੀਂ ਹੁੰਦਾ ਸੀ ਤੇ ਹੁਣ ਝੋਕ ਲੈਂਦੇ ਹੋ, ਪ੍ਰੋਪਰ ਝੋਕ ਲੈਂਦੇ ਹੋ?
ਨਾ। ਹਾਂਜੀ ਹਾਂਜੀ।
ਬਾਈ ਜੀ, ਤੁਸੀਂ ਨਾਲ ਆਏ ਹੋ, ਐਗਜ਼ੈਕਟਲੀ ਕੀ ਸੀ ਪਰੇਸ਼ਾਨੀ?
ਨਹੀਂ, ਪਹਿਲਾਂ ਤਾਂ ਇਹਨਾਂ ਤੋਂ ਝੁਕੀਦਾ ਨਹੀਂ ਸੀ ਥੱਲੇ ਜਮਾਂ ਹੀ।
ਹੂੰ
ਹੁਣ ਜਦੋਂ ਵੈਦ ਸਾਹਿਬ ਨੇ ਇਹਨਾਂ ਦਾ ਟਰੀਟਮੈਂਟ ਕੀਤਾ, ਜੋ ਵੀ ਉਹ ਆਪਦੇ ਮੁਤਾਬਕ ਉਹਨਾਂ ਦੇ, ਉਦੋਂ ਬਾਅਦ ਉਹ ਝੁਕ ਤਾਂ ਲੈਂਦੇ ਆ।
ਹੂੰ
ਅਗਾਂਹ ਹੁਣ ਦਵਾਈ ਜਿਹੜੀ ਦਿੱਤੀ ਹੈ, ਪੰਦਰਾਂ ਦਿਨ ਦਵਾਈ ਖਾ ਕੇ ਪਤਾ ਲੱਗੂਗਾ ਵੀ ਅੱਗੇ ਅਗਾਂਹ ਫਰਕ ਪੂਰਾ ਹੈਗਾ ਪ੍ਰੋਪਰ।
ਪਹਿਲਾਂ ਕਿੱਥੇ ਤੁਸੀਂ ਇਲਾਜ ਕਰਾਇਆ ਸੀ ਤੇ ਉਦੋਂ ਡਾਕਟਰਾਂ ਨੇ ਕੀ ਕਿਹਾ ਸੀ?
ਦੇਖੋ, ਕਾਫੀ ਥਾਈਂ ਅੱਡੋ ਅੱਡ ਡਾਕਟਰਾਂ ਨੂੰ ਬਹੁਤਾਂ ਨੂੰ ਦਿਖਾਇਆ, ਕੋਈ ਕਿਸ ਤਰ੍ਹਾਂ ਤਰੀਕੇ ਨਾਲ ਦੱਸਦਾ, ਕੋਈ ਕਿਸ ਤਰ੍ਹਾਂ, ਕੋਈ ਆਪਰੇਸ਼ਨ ਦੱਸਦਾ, ਕੋਈ ਇਲਾਜ। ਵੱਖ ਵੱਖ ਤਰ੍ਹਾਂ ਦਿਖਾਇਆ ਤਾਂ ਬਹੁਤ ਥਾਈਂ ਆ।
ਪਰ ਇੱਦਾਂ ਹੋ ਸਕਦਾ ਕਹਿੰਦੇ ਦੋ ਮਿੰਟ ਦੇ ਵਿੱਚ ਪਹਿਲਾਂ ਝੋਕ ਨਹੀਂ ਹੁੰਦਾ ਸੀ, ਹੁਣ ਅਸੀਂ ਝੋਕ ਲੈਂਦੇ ਆ।
ਨਹੀਂ, ਉਹ ਤਾਂ ਮੈਂ ਪਹਿਲਾਂ ਦੱਸ ਕੇ ਹਟਿਆ ਨਾ ਵੀ ਪਹਿਲਾਂ ਨਹੀਂ ਝੁਕੀਦਾ ਸੀ, ਹੁਣ ਝੁਕ ਲੈਂਦੇ ਹਾਂ। ਅਗਾਂਹ ਹੁਣ ਟਰੀਟਮੈਂਟ ਚੱਲੂਗਾ, ਜਿਹੜੀ ਦਵਾਈ ਦਿੱਤੀ ਡਾਕਟਰ ਸਾਹਿਬ ਨੇ, ਖਾਧੇ ਤੋਂ ਪਤਾ ਲੱਗੂਗਾ ਵੀ ਸਹੀ ਹੈ।
ਹੂੰ ਤੁਸੀਂ ਦੱਸ ਰਹੇ ਸੀ ਜਦੋਂ ਚੈੱਕ ਕਰਦੇ ਸੀ ਵੀ ਲੱਤ ਵੀ ਛੋਟੀ ਸੀ।
ਹਾਂਜੀ, ਉਹਨਾਂ ਨੇ ਜਦੋਂ ਮਿਣੀ ਨਾ, ਇੰਨੀ ਲੱਤ ਛੋਟੀ ਸੀ।
ਹੂੰ ਤੇ ਹੁਣ ਕੀ ਉਹਨੇ ਕੀ ਕਿੱਦਾਂ ਕੀਤਾ ਕਿ ਇਲਾਜ ਜਿਹੜਾ?
ਉਹਨਾਂ ਨੇ ਇੱਕ ਲੱਤ ਇੱਕ ਚੁਗਣੇ ਦੇ ਹੱਥ ਰੱਖ ਕੇ ਤੇ ਦੂਜੀ ਲੱਤ ਨੂੰ ਤਾਂ ਚੱਕ ਚੱਕ ਕੇ।
ਓਕੇ,
ਆ ਤੁਸੀਂ ਦੇਖ ਲਓ ਵੀ ਆਏ ਸੀ ਕਹਿੰਦੇ ਝੋਕ ਨਹੀਂ ਹੁੰਦਾ ਸੀ, ਪਰ ਹੁਣ ਦੋ ਮਿੰਟ ਦੇ ਵਿੱਚ ਵੈਦ ਜੀ ਨੇ ਇਲਾਜ ਕੀਤਾ, ਝੁਕ ਵੀ ਗਏ ਤੇ ਰਿਲੀਫ ਵੀ ਆ। ਡੇਢ ਇੰਚ ਲੱਤ ਛੋਟੀ ਸੀ, ਉਹ ਵੀ ਬਰੋਬਰ ਹੋ ਗਈ ਆ।
ਬਰਾਬਰ ਹੋ ਗਈ। ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੁੰਦਾ, ਉੱਦਾਂ ਨਹੀਂ।
ਹੂੰ
ਉਹਦੇ ਅੱਗੇ ਅਰਦਾਸ ਕਰੀਏ ਸਵੇਰੇ ਉੱਠ ਕੇ ਵੀ ਜਿਹਦੇ ਰੋਗ ਦੀ ਬੁਨਿਆਦ ਪੂਰੀ ਹੋ ਗਈ ਉਹਨੂੰ ਮਿਲਾ ਦੀ।
ਹੂੰ ਸਰਦਾਰ ਸਾਹਿਬ ਆਏ ਜੀ,
ਤੇ ਹਾਂਜੀ, ਕਿਵੇਂ ਲੱਗਿਆ?
ਅੱਗੇ ਨਾਲੋਂ ਫਰਕ ਹੈ ਬਹੁਤ ਜ਼ਿਆਦਾ।
ਜਕੜਨ ਟੁੱਟ ਗਈ ਤੇ
ਹਾਂਜੀ।
ਤੁਹਾਨੂੰ ਪਰੇਸ਼ਾਨੀ ਕੀ ਸੀ, ਤੁਸੀਂ ਆਏ ਇੱਥੇ?
ਇੱਕ ਤਾਂ ਮੈਨੂੰ ਇੱਥੋਂ ਪ੍ਰੋਬਲਮ ਸੀ ਗੋਡੇ ਦੀ ਬਹੁਤ ਜ਼ਿਆਦਾ ਜੀ, ਬੈਠਾ ਨਹੀਂ ਜਾਂਦਾ, ਗੋਡੇ ਹੋ ਜਾਂਦੇ ਸੀਗਾ ਜੀ।
ਹਾਂਜੀ। ਹੂੰ
ਇੱਕ ਮੇਰੇ ਇੱਥੋਂ ਸਿਸਟਮ ਸੀਗਾ ਜੀ, ਬਾਕੀ ਸਰੀਰ ਸਾਰਾ ਆਕੜਿਆ ਪਿਆ ਪੂਰਾ ਜੀ, ਅਕੜਾ ਹੋਇਆ ਸਰੀਰ ਸਾਰਿਆਂ ਨੂੰ ਜੀ।
ਹੁਣ ਅਕੜਾ ਟੁੱਟ ਗਿਆ।
ਅੱਜ ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆਏ ਹੋ?
ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਏ ਹੋ। ਤੇ ਜਦੋਂ ਇੱਥੇ ਆਏ ਹੋ ਤੁਸੀਂ ਵੈਦ ਜੀ ਨੂੰ ਦਿਖਾਇਆ, ਫਰਕ ਕੀ ਲੱਗਾ ਤੇ ਕਿੰਨਾ ਟਾਈਮ ਲੱਗਾ?
ਹਾਂਜੀ।
ਮਿੰਟ ਦੋ ਤਿੰਨ ਹੀ ਲੱਗੇ ਨੇ ਵੈਸੇ ਜੀ, ਬਹੁਤ ਹੀ ਆ, ਐਂ ਸਮਝ ਨੜਿਨਵੇਂ ਪਰਸੈਂਟ ਮੈਨੂੰ ਰਿਲੈਕਸ ਆ ਹੁਣ ਕਿਤੇ ਜੀ।
ਪਰ ਤੁਸੀਂ ਦਵਾਈ ਖਾਧੀ ਨਹੀਂ, ਕੋਈ ਆਪਰੇਸ਼ਨ ਕਰਾਇਆ ਨਹੀਂ, ਟੀਕਾ ਲੱਗਾ ਨਹੀਂ, ਪੱਟੀ ਹੋਈ ਨਹੀਂ, ਤੇ ਡੇਢ ਮਿੰਟ ਦੋ ਮਿੰਟ 'ਚ ਕਿੱਦਾਂ ਨੜਿਨਵੇਂ ਪਰਸੈਂਟ ਦਾ ਤੁਸੀਂ ਠੀਕ ਹੋ ਗਏ ਹੋ?
ਨਹੀਂ ਜੀ, ਨਾ ਜੀ, ਨਹੀਂ ਜੀ। ਮੈਨੂੰ ਦੇਖੋ ਅਗਰ ਮੈਂ ਮੁੜ ਨਹੀਂ ਸਕਦਾ ਇੱਦਾਂ ਲੱਗ, ਮੈਨੂੰ ਬਹੁਤ ਔਖਾ ਜੀ ਮੁੜਨਾ ਜੀ ਇੱਦਾਂ ਜੀ।
ਪਹਿਲਾਂ ਨਹੀਂ ਹੁੰਦਾ ਸਿੱਧਾ?
ਹਾਂ, ਜਿਵੇਂ ਆਹ ਚੀਜ਼ ਦੀ ਆਹ ਚੀਜ਼ ਦੀ ਬਹੁਤ ਔਖਾ ਜੀ ਉਰੇ ਜੀ।
ਬੈਰੀ ਚੈਲੰਜ ਤਾਂ ਇਹ ਹੈ ਨਾ, ਨਾ ਬਿਨਾਂ ਟੀਕਾ, ਬਿਨਾਂ ਪੱਟੀ, ਬਿਨਾਂ ਆਪਰੇਸ਼ਨ, ਦਵਾਈ ਇਹਨਾਂ ਨੇ ਹਜੇ ਤੱਕ ਖਾਧੀ ਨਹੀਂ।
ਇਹ ਤਰਵੰਜਾ ਸਾਲ ਦਾ ਤਜਰਬਾ ਹੈ ਤੇ ਕੁਛ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ, ਉਹਦੀ ਰਜ਼ਾ 'ਚ ਰਹਿ ਕੇ ਕੰਮ ਕਰੀਦਾ ਤੇ ਜਿਹੜਾ ਕੰਮ ਕਰੀਦਾ ਉਹ ਵਧੀਆ।
ਹੂੰ ਹੂੰ
ਮੇਰਾ ਤਾਂ ਸਿੱਧਾ ਜਿਹਾ ਪੁਆਇੰਟ, ਜਿਹੜੇ ਮਰੀਜ਼ ਨੇ ਮੈਨੂੰ, ਜਿਹਨੂੰ ਮੇਰੀ ਲੋੜ ਹੈ, ਮੈਨੂੰ ਆ ਕੇ ਮਿਲ ਸਕਦਾ। ਮੈਂ ਕਿਸੇ ਨੂੰ ਨਹੀਂ ਕਹਿਣਾ ਮੇਰੇ ਤੱਕ ਆਓ, ਉਹ ਜਿਹਨੂੰ ਮੇਰੀ ਲੋੜ ਹੈ ਉਹ ਮੇਰੇ ਤੱਕ ਆ ਕੇ ਮਿਲ ਸਕਦਾ।
ਹੂੰ
ਜਿਹੜੀ ਦਵਾਈ ਹੈ, ਦਵਾਈ ਨੇ ਦਵਾਈ ਦਾ ਕੰਮ ਕਰਨਾ, ਜਿਹੜਾ ਮੈਂ ਹੱਥ ਨਾਲ ਕੰਮ ਕਰਨਾ ਆਪਣਾ ਹੱਥ ਨਾਲ ਕਰਦਾ।
ਹੂੰ
ਓਕੇ, ਸਭ ਤੋਂ ਪਹਿਲਾਂ ਹੱਥ ਨਾਲ ਕੰਮ ਕਰਕੇ ਬੰਦੇ ਦਾ ਵਿਸ਼ਵਾਸ ਬਣਾਉਣਾ ਬਹੁਤ ਵੱਡੀ ਗੱਲ ਹੈ। ਐਦਾਂ ਮਰੀਜ਼ ਕਿਸੇ ਵੀ ਦਵਾਖਾਨੇ ਚੱਲ ਜਾਓ, ਐਟ ਏ ਟਾਈਮ ਕਿਸੇ ਨੂੰ ਫਰਕ ਨਹੀਂ ਪੈਂਦਾ।
ਹੂੰ
ਜਿਵੇਂ ਆਪਾਂ ਆਣਾ ਐਟ ਏ ਟਾਈਮ ਰਿਜ਼ਲਟ ਹੈ, ਇੱਦਾਂ ਕਿਸੇ ਦਾ ਰਿਜ਼ਲਟ ਨਹੀਂ ਗਾ। ਲੋਕੀ ਦਾਅਵੇ ਕਰੀ ਜਾਂਦੇ ਇਹ ਗੋਡਿਆਂ ਦੀ ਦਵਾਈ ਦਿੰਦੇ ਆਹ ਕਰਦੇ ਉਹ ਕਰਦੇ ਆ। ਮੈਂ ਹੁਣ ਉਹਨਾਂ ਨੂੰ ਕੋਈ ਦਵਾਈ ਦਿੱਤੀ ਹੈ?
ਹੂੰ
ਤੁਹਾਡੇ
ਨਹੀਂ, ਹੱਥ
ਦਵਾਈ।
ਸਾਹਮਣੇ ਕਹਿ ਰਿਹਾ ਮੈਂ ਬਿਲਕੁਲ ਠੀਕ ਹਾਂ।
ਹੱਥ ਦੀ ਸਫਾਈ ਬਹੁਤ ਬੜੀਆ ਜੀ, ਇਹ ਕੋਈ ਸ਼ੱਕ ਨਹੀਂ ਜੀ।
ਹੂੰ
ਇਹ ਹੱਥ ਦੀ ਸਫਾਈ ਹੈ ਨਾ,
ਜਦੋਂ ਉਹਨਾਂ ਨੇ ਹੱਥ ਨਾਲ ਕੀਤਾ ਇਲਾਜ, ਕੋਈ ਦਰਦ ਦੁਰਦ ਹੋਇਆ ਜੀ?
ਕੋਈ ਦਰਦ ਨਹੀਂ ਹੋਇਆ ਜੀ। ਮਤਲਬ ਜਦੋਂ ਮੈਂ ਜਕੜ ਠੀਕ ਕੀਤੀ ਇਹਨਾਂ ਨੇ, ਕੋਈ ਪਤਾ ਨਹੀਂ ਲੱਗਿਆ, ਦਰਦ ਮਹਿਸੂਸ ਨਹੀਂ ਹੋਇਆ ਤਾਂ ਜੀ।
ਹੂੰ
ਜਾਣੀ ਦੀ ਹੱਥ ਦੀ ਸਫਾਈ ਹੈ ਬਹੁਤ ਹੀ ਜ਼ਿਆਦਾ, ਜਿੰਨੀ ਵੀ ਕਹਿ ਦਈਏ ਘੱਟ ਥੋੜ੍ਹੀ ਹੈ।
ਪਹਿਲਾਂ ਹਸਪਤਾਲਾਂ 'ਚ ਵੀ ਗਏ ਹੋਣੇ, ਡਾਕਟਰਾਂ ਕੋਲ ਵੀ ਗਏ ਹੋਣੇ, ਉਹਨਾਂ ਨੇ ਕੀ ਕਿਹਾ ਸੀ?
ਬਥੇਰਾ ਬਸ ਤੇਲ ਮਲ ਲਓ, ਦਵਾਈਆਂ ਲੈ ਲਓ, ਟੀਕੇ ਲਵਾ ਲਓ, ਬਸ ਇਹੀ ਕੁਛ ਹੈ ਜੀ।
ਹੂੰ
ਮੈਂ ਤੇ ਤੇਲ ਵੀ ਨਹੀਂ ਲਾਇਆ,
ਨਾ ਜੀ ਨਾ ਜੀ, ਹੱਥ ਦੀ ਬਹੁਤ ਬੜੀ ਸਫਾਈ, ਹੱਥ ਦੀ ਸਫਾਈ ਬਹੁਤ ਬੜੀਆ ਜੀ।
ਆਪਾਂ ਤਾਂ ਤੇਲ ਵੀ ਨਹੀਂ ਲਾਇਆ। ਆਹ ਦੇਖੋ, ਇਹਨੂੰ ਅਸੀਂ ਐਂ ਜੋੜ ਕੇ ਦੇਖਦੇ ਹਾਂ, ਇਹ ਬਰਾਬਰ ਹੈ, ਠੀਕ ਹੈ। ਇਹਦੇ ਉੱਥੇ ਐਡਾ ਫਾਲਟ ਨਹੀਂ ਹੈਗਾ, ਇਹ ਬਰਾਬਰ ਹੈ ਲਗਭਗ। ਤੇ ਆ ਹੁਣ ਥੋੜ੍ਹਾ ਜਿਹਾ ਨੂੰ ਢਿੱਲਾ ਕਰ ਦਿੰਦੇ ਆ, ਇੱਥੋਂ ਜਕੜਨਾ।
ਅੱਛਾ, ਇੱਥੇ ਦਰਦ ਆਇਆ।
ਹਾਂਜੀ, ਆਹ ਹਲ ਜਿਹੜਾ ਮਣਕਾ ਆਹ ਇਹ ਲਾਸਟ ਵਾਲਾ ਐਂ ਉੱਠਿਆ ਹੈ ਬਸ, ਠੀਕ ਹੈ।
ਹੂੰ ਹੂੰ
ਆ ਹੁਣੇ ਆਪਾਂ ਕਰ ਦੇਣਾ, ਇੱਕ ਮਿੰਟ ਲੱਗਣਾ, ਛੱਡ ਦੋ।
ਪਰ ਬਹੁਤ ਸਾਰੇ ਡਾਕਟਰ ਜਿਹੜੇ ਪ੍ਰਾਈਵੇਟ ਆ, ਉਹ ਇੱਥੇ ਇੱਕ ਇੰਜੈਕਸ਼ਨ ਲਾਉਂਦੇ, ਕਹਿੰਦੇ ਜੀ ਪਿੱਛੇ ਹੱਡੀ 'ਚ।
ਕਦੇ ਸਰੰਜ ਫੜ ਕੇ ਨਹੀਂ ਦੇਖੀ।
ਨਹੀਂ, ਉਹ ਕੀ ਚੱਕਰ ਆ? ਉਹ ਕਹਿੰਦੇ ਵੀ ਟੀਕਾ ਲਾਓ ਤਾਂ ਹੱਲ ਹੋਣਾ, ਉੱਦਾਂ ਨਹੀਂ ਹੋਣਾ।
ਉਹ ਤੇ ਸਿਰ ਉਹ ਸਟੇਰੋਇਡ ਠੀਕ ਹੈ, ਸਟੇਰੋਇਡ ਆ ਉਹਨਾਂ ਕੁਛ ਟਾਈਮ ਪਹਿਲੀ ਵਾਰੀ ਬੰਦੇ ਦਾ ਛੇ ਮਹੀਨੇ ਵੀ ਲੰਘ ਜਾਂਦੇ ਆ, ਦੂਜੀ ਵਾਰੀ ਮਹੀਨਾ ਵੀ ਲੰਘਦਾ।
ਹੂੰ ਹੂੰ ਤੇ ਜਿਹਨੂੰ ਡਾਕਟਰ ਕਹਿੰਦਾ ਟੀਕਾ ਲਾਓ, ਤੁਹਾਡੇ ਕੋਲ ਆ ਜਾਵੇ, ਉਹਨੂੰ ਕੋਈ ਲੋੜ ਨਹੀਂ ਪਊਗੀ ਟੀਕੇ ਦੀ।
ਚੱਕੋ ਤੁਸੀਂ, ਚੱਕੋ ਭਾਈ, ਚੱਕ ਚੱਕ ਨਾ, ਬਿਲਕੁਲ ਨਹੀਂ। ਓਕੇ ਓਕੇ ਓਕੇ, ਛੱਡ ਦਿਓ। ਲੋ ਗਿਆ ਅੰਦਰ, ਚੱਲ ਬਾਪੂ ਉੱਠ।
ਸੋ ਤੁਸੀਂ ਖੁਦ ਦੇਖ ਲਿਆ ਵੀ ਮਰੀਜ਼ ਵੀ ਬੜੀ ਦੂਰੋਂ ਆਏ ਆ, ਮਿੰਟੋ ਸਕਿੰਟ ਹੀ ਠੀਕ ਹੋ ਰਹੇ ਆ। ਜੇ ਤੁਸੀਂ ਪਰੇਸ਼ਾਨ ਹੈਗੇ ਆ, ਹਸਪਤਾਲਾਂ ਧੱਕੇ ਖਾ ਚੁੱਕੇ ਹੋ, ਲੱਖਾਂ ਰੁਪਈਏ ਉਜਾੜ ਚੁੱਕੇ ਹੋ, ਨਹੀਂ ਕਿਤੇ ਗੱਲ ਬਣਦੀ, ਇੱਕ ਵਾਰ ਤੁਸੀਂ ਇੱਥੇ ਆ ਜਾਓ। ਇੱਥੇ ਲੋਕ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੱਕ ਤੋਂ ਦੂਰੋਂ ਦੂਰੋਂ ਲੋਕ ਆ ਰਹੇ ਆ। ਤੇ ਮੇਨ ਗੱਲ ਕੀ ਆ, ਜਦੋਂ ਲੋਕ ਆਪਣੀ ਜਵਾਨੀ ਕਹਿੰਦੇ ਆ ਵੀ ਅਸੀਂ ਠੀਕ ਹੋ ਰਹੇ ਆ, ਪੈਸੇ ਘੱਟ ਲੱਗ ਰਹੇ ਆ ਤੇ ਤੰਦਰੁਸਤੀ ਬੜੀ ਵਧੀਆ ਹੋ ਰਹੀ ਆ। ਸੋ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਹੋ, ਨੰਬਰ ਸਕਰੀਨ ਤੇ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Mullapur.